ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਤੇ ਆਓ ਜੀ, ਅੱਜ ਤੁਹਾਡੇ ਲਈ ਅਸੀਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪੰਜਾਬੀ ਕਹਾਣੀ, ਜੋ ਕਿ ਇੱਕ ਕਾਂ ਤੇ ਪਿੱਪਲ ਦੀ ਕਹਾਣੀ ਹੈ। ਪੁਰਾਣੇ ਜ਼ਮਾਨੇ ਦੀ ਗੱਲ ਹੈ, ਇੱਕ ਸੁੰਦਰ ਜੰਗਲ ਸੀ ਜਿਸ ਵਿੱਚ ਹਰ ਤਰ੍ਹਾਂ ਦੇ ਰੁੱਖ, ਬੂਟੇ, ਪੰਛੀ ਅਤੇ ਜੰਗਲੀ ਜਾਨਵਰ ਰਹਿੰਦੇ ਸਨ। ਉਹ ਜੰਗਲ ਆਕਾਸ਼ ਵਾਂਗ ਅਨੰਤ ਅਤੇ ਧਰਤੀ ਵਾਂਗ ਵਿਸ਼ਾਲ ਸੀ। ਉੱਥੇ ਹੀ ਇੱਕ ਪੁਰਾਣਾ ਪਿੱਪਲ ਦਾ ਰੁੱਖ ਵੀ ਸੀ, ਜੋ ਸਦੀਆਂ ਤੋਂ ਹਰਿਆ ਭਰਿਆ ਖੜ੍ਹਾ ਸੀ। ਉਸ ਪਿੱਪਲ ਨੂੰ ਬਹੁਤ ਹੀ ਵੱਡੇ ਵੱਡੇ ਪੱਤੇ, ਉਸ ਦਾ ਮੋਟਾ ਤਣਾ ਅਤੇ ਬਹੁਤ ਹੀ ਦੇਖਣ ਨੂੰ ਉਹ ਸੋਹਣਾ ਲੱਗਦਾ ਸੀ। ਇਸ ਪਿੱਪਲ ਦੇ ਰੁੱਖ ਉੱਤੇ ਇੱਕ ਕਾਂ ਵੀ ਰਹਿੰਦਾ ਸੀ, ਜੋ ਵੀ ਉਸ ਪਿੱਪਲ ਦੀ ਰੁੱਖ ਰੁੱਖ ਨੂੰ ਦੇਖਦਾ, ਉਹ ਬਹੁਤ ਖੁਸ਼ ਹੁੰਦਾ। ਉਸ ਪਿੱਪਲ ਦੇ ਰੁੱਖ ਉੱਤੇ ਜੋ ਕਾਂ ਰਹਿੰਦਾ ਸੀ, ਉਹ ਬਹੁਤ ਹੀ ਚਤੁਰ ਅਤੇ ਚਲਾਕ ਸੀ। ਉਹ ਰੋਜ਼ਾਨਾ ਸਵੇਰੇ ਉੱਡ ਕੇ ਦੂਰ ਜਾਂਦਾ, ਆਪਣੇ ਖਾਣ ਪੀਣ ਦਾ ਜੁਗਾੜ ਕਰਦਾ ਰਹਿੰਦਾ ਅਤੇ ਫਿਰ ਸ਼ਾਮ ਨੂੰ ਪਿੱਪਲ 'ਤੇ ਵਾਪਸ ਆ ਜਾਂਦਾ। ਪਿੱਪਲ ਅਤੇ ਕਾਂ ਦੀ ਬਹੁਤ ਚੰਗੀ ਗੂੜ੍ਹੀ ਦੋਸਤੀ ਹੋ ਗਈ, ਕਿਉਂਕਿ ਕਾਂ ਹਮੇਸ਼ਾ ਪਿੱਪਲ ਦੇ ਸੋਹਣੀਆਂ ਸੋਹਣੀਆਂ ਮੁਲਾਇਮ ਟਾਹਣੀਆਂ ਦੇ ਉੱਤੇ ਨੱਚਦਾ ਟੱਪਦਾ ਰਹਿੰਦਾ। ਪਿੱਪਲ ਵੀ ਉਸ ਨੂੰ ਆਪਣੀਆਂ ਟਾਹਣੀਆਂ ਨਾਲ ਝੂਟੇ ਦਿੰਦਾ ਰਹਿੰਦਾ। ਦੋਵੇਂ ਹਰ ਰੋਜ਼ ਇਕੱਠੇ ਬੈਠਦੇ, ਗੱਲਾਂ ਕਰਦੇ ਅਤੇ ਜੰਗਲ ਦੀਆਂ ਘਟਨਾਵਾਂ ਉੱਤੇ ਵਿਚਾਰ ਵਟਾਂਦਰਾ ਵੀ ਕਰਦੇ। ਪਿੱਪਲ ਬਹੁਤ ਹੀ ਬੁੱਧੀਮਾਨ ਰੁੱਖ ਸੀ, ਕਿਉਂਕਿ ਉਹ ਹਜ਼ਾਰਾਂ ਸਾਲਾਂ ਤੋਂ ਧਰਤੀ ਉੱਤੇ ਸੀ। ਕਾਂ ਵੀ ਚਲਾਕ ਸੀ, ਪਰ ਉਸ ਨੂੰ ਹਮੇਸ਼ਾ ਨਵੀਆਂ ਚੀਜ਼ਾਂ ਸਿੱਖਣ ਦੀ ਬਹੁਤ ਲਾਲਚਾ ਰਹਿੰਦੀ ਸੀ। ਕਾਂ ਹਮੇਸ਼ਾ ਪਿੱਪਲ ਤੋਂ ਪੁੱਛਦਾ ਰਹਿੰਦਾ, "ਪਿੱਪਲ ਭਰਾ, ਤੂੰ ਇੰਨਾ ਵੱਡਾ ਕਿਵੇਂ ਹੋ ਗਿਆ? ਮੈਂ ਵੀ ਲੰਮਾ ਹੋਣਾ ਚਾਹੁੰਦਾ ਹਾਂ।" ਤਾਂ ਪਿੱਪਲ ਉਸ ਨੂੰ ਹੱਸ ਕੇ ਕਹਿੰਦਾ, "ਮੇਰੇ ਵੀਰ, ਵੱਡਾ ਹੋਣ ਲਈ ਧੀਰਜ, ਸਮਝਦਾਰੀ ਅਤੇ ਮਿਹਨਤ ਕਰਨੀ ਚਾਹੀਦੀ ਹੈ। ਕੋਈ ਐਵੇਂ ਵੱਡਾ ਨਹੀਂ ਬਣ ਸਕਦਾ।" ਕਾਂ ਨੂੰ ਪਿੱਪਲ ਦੀ ਇਹ ਗੱਲ ਅੱਛੀ ਤਾਂ ਲੱਗਦੀ, ਪਰ ਉਹ ਹਮੇਸ਼ਾ ਜਲਦੀ ਵਿੱਚ ਰਹਿੰਦਾ। ਉਹ ਚਾਹੁੰਦਾ ਕਿ ਉਹ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਪਿੱਪਲ ਵਾਂਗ ਮਜ਼ਬੂਤ ਤੇ ਵੱਡਾ ਬਣ ਜਾਵੇ, ਉਸ ਕੋਲੇ ਕੋਈ ਜਾਦੂ ਹੋਵੇ। ਇੱਕ ਦਿਨ ਕਾਂ ਨੇ ਪਿੱਪਲ ਨੂੰ ਪੁੱਛ ਲਿਆ ਕਿ ਕੋਈ ਤਰੀਕਾ ਹੈ ਕਿ ਮੈਂ ਤੇਰੇ ਵਾਂਗੂ ਮਜ਼ਬੂਤ ਤੇ ਲੰਬਾ ਹੋ ਸਕਾਂ?
ਪਿੱਪਲ ਨੇ ਸੁਝਾਅ ਦਿੱਤਾ, ਉਸ ਨੂੰ ਆਪਣਾ ਦੋਸਤ ਸਮਝ ਕੇ ਇੱਕ ਚੰਗੀ ਰਾਏ ਦੇਣ ਦੀ ਕੋਸ਼ਿਸ਼ ਕੀਤੀ ਵੀ ਜੇ ਤੂੰ ਸਬਰ ਅਤੇ ਸ਼ਾਂਤੀ ਨਾਲ ਰਹੇਂਗਾ, ਤੂੰ ਆਪਣੇ ਜੀਵਨ ਵਿੱਚ ਅਧਿਕ ਮਿਹਨਤ ਕਰੇਂਗਾ, ਤਾਂ ਤੂੰ ਬਹੁਤ ਅੱਧੇ ਅੱਗੇ ਵੱਧ ਸਕਦਾ ਏ। ਪਰ ਕਾਂ ਨੂੰ ਇਹ ਗੱਲ ਵਧੀਆ ਨਹੀਂ ਲੱਗੀ। ਉਹ ਸੋਚਣ ਲੱਗਾ ਕਿ ਛੋਟੀ ਜਿਹੀ ਚਲਾਕੀ ਕਰਕੇ ਉਹ ਮਜ਼ਬੂਤ ਹੋ ਜਾਵੇਗਾ, ਕੀ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਤੋਂ ਲੈਣਾ। ਉਹ ਆਪਣੇ ਆਪ ਨੂੰ ਕਹਿਣ ਲੱਗਾ ਤੇ ਉਸਨੇ ਸਾਰੀਆਂ ਪਿੱਪਲ ਦੀਆਂ ਕਹੀਆਂ ਗੱਲਾਂ ਨੂੰ ਭੁਲਾ ਦਿੱਤਾ। ਉਹ ਸੋਚਣ ਲੱਗਾ ਕਿ ਹੁਣ ਉਹੀ ਕੋਸ਼ਿਸ਼ ਕਰੇਗਾ ਜਿਸ ਨਾਲ ਉਹ ਜਲਦੀ ਤੋਂ ਜਲਦੀ ਵੱਡਾ ਹੋ ਜਾਵੇਗਾ। ਇੱਕ ਦਿਨ ਕਾਂ ਨੇ ਸੋਚਿਆ ਕਿ ਜੇਕਰ ਉਹ ਪਿੱਪਲ ਦੇ ਅੰਦਰ ਬਸ ਜਾਣ ਤਾਂ ਸ਼ਾਇਦ ਉਹ ਵੀ ਪਿੱਪਲ ਵਰਗਾ ਮਜ਼ਬੂਤ ਹੋ ਜਾਵੇ। ਉਸ ਨੇ ਪਿੱਪਲ ਦੇ ਤਣੇ ਵਿੱਚ ਇੱਕ ਖੁੱਡ ਬਣਾ ਲਈ। ਉਹ ਖੁੱਡ ਦੇ ਵਿੱਚ ਉਹ ਅੰਦਰ ਵੜ ਗਿਆ। ਪਰ ਕੁਝ ਦਿਨਾਂ ਬਾਅਦ ਉਸ ਨੂੰ ਅਹਿਸਾਸ ਹੋਣ ਲੱਗਾ ਕਿ ਨਾ ਤਾਂ ਉਹ ਉੱਡ ਸਕਦਾ ਏ ਤੇ ਨਾ ਹੀ ਆਪਣੇ ਖਾਣ ਪੀਣ ਦੇ ਤਰੀਕੇ ਨੂੰ ਠੀਕ ਤਰੀਕੇ ਨਾਲ ਖਾ ਸਕਦਾ ਏ। ਇਹ ਦੇਖ ਕੇ ਉਹ ਬਹੁਤ ਦੁਖੀ ਹੋਇਆ। ਫਿਰ ਪਿੱਪਲ ਨੇ ਕਾਂ ਨੂੰ ਸਮਝਾਇਆ ਕਿ ਮਿੱਤਰ, ਹਰੇਕ ਜੀਵਨ ਦੀ ਆਪਣੀ ਇੱਕ ਵੱਖਰੀ ਮਹੱਤਤਾ ਹੁੰਦੀ ਹੈ। ਜਿਵੇਂ ਤੂੰ ਚਾਹੇ ਛੋਟਾ ਏ, ਮੈਂ ਚਾਹੇ ਵੱਡਾ ਹਾਂ, ਪਰ ਤੂੰ ਛੋਟਾ ਹੋ ਕੇ ਕਿਤੇ ਵੀ ਜਾ ਸਕਦਾ, ਕਿਤੇ ਵੀ ਉੱਡ ਸਕਦਾ, ਆਪਣੀ ਮਨਪਸੰਦ ਥਾਂ 'ਤੇ ਜਾ ਸਕਦਾ, ਆਪਣੀ ਮਨਪਸੰਦ ਦਾ ਖਾ ਸਕਦਾ। ਪਰ ਮੈਂ ਚਾਹੇ ਮੈਂ ਕਿੰਨਾ ਮਰਜ਼ੀ ਵੱਡਾ, ਮੈਂ ਇੱਕ ਜਗ੍ਹਾ ਕੇ ਖਲੋਇਆ ਪਿਆ, ਨਾ ਮੈਂ ਆਪਣੀ ਮਰਜ਼ੀ ਨਾਲ ਕਿਤੇ ਜਾ ਸਕਦਾ, ਨਾ ਮੈਂ ਆਪਣੀ ਮਰਜ਼ੀ ਨਾਲ ਖਾ ਸਕਦਾ, ਮੈਂ ਆਜ਼ਾਦ ਨਹੀਂ ਹਾਂ। ਤੇ ਇਹ ਫਰਕ ਹੈ ਤੇਰੇ ਤੇ ਮੇਰੇ ਵਿੱਚ ਕਿ ਤੂੰ ਇੱਕ ਆਜ਼ਾਦ ਹੈ ਤੇ ਤੇਰੀ ਤਾਕਤ ਤੇਰੀ ਉਡਾਣ ਹੈ, ਪਰ ਮੈਂ ਜੇ ਵੱਡਾ ਵੀ ਹਾਂ ਤਾਂ ਮੈਂ ਇੱਕ ਜਗ੍ਹਾ ਖਲੋਇਆ। ਜੇ ਮੇਰੇ 'ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਵੀ ਮੈਂ ਇੱਕ ਜਗ੍ਹਾ ਖਲੋਇਆ, ਮੈਂ ਨਹੀਂ ਭੱਜ ਸਕਦਾ। ਪਰ ਜੇਕਰ ਤੈਨੂੰ ਕਿਤੇ ਖਤਰਾ ਵੀ ਮਹਿਸੂਸ ਹੁੰਦਾ ਤਾਂ ਤੂੰ ਉੱਡ ਕੇ ਉਸ ਥਾਂ ਤੋਂ ਦੂਸਰੀ ਥਾਂ ਜਾ ਸਕਦਾ। ਜਦੋਂ ਕਾਂ ਨੇ ਪਿੱਪਲ ਦੀਆਂ ਇਹ ਸਾਰੀਆਂ ਗੱਲਾਂ ਸੁਣੀਆਂ ਤਾਂ ਕਾਂ ਨੂੰ ਅਹਿਸਾਸ ਹੋਇਆ ਕਿ ਸੱਚਮੁੱਚ ਉਸ ਦੇ ਕੋਲ ਤਾਂ ਕਿੰਨੇ ਗੁਣ ਨੇ, ਉਹ ਕਿਤੇ ਵੀ ਜਾ ਸਕਦਾ, ਕਿਤੇ ਵੀ ਆ ਸਕਦਾ। ਪਰਮਾਤਮਾ ਨੇ ਉਸ ਨੂੰ ਬਣਾਇਆ ਤੇ ਕੁਝ ਸੋਚ ਸਮਝ ਕੇ ਬਣਾਇਆ। ਇਸ ਲਈ ਉਸ ਨੂੰ ਅਜਿਹਾ ਨਹੀਂ ਸੋਚਣਾ ਚਾਹੀਦਾ ਕਿ ਸ਼ਾਇਦ ਆਪਣੇ ਤੋਂ ਦੂਜੇ ਦੇ ਜੀਵਨ ਨੂੰ ਦੇਖ ਕੇ ਅਸੀਂ ਸੋਚ ਲੈਂਦੇ ਹਾਂ ਕਿ ਉਸ ਦਾ ਜੀਵਨ ਕਿੰਨਾ ਸੁਖਾਲਾ ਹੋਵੇਗਾ, ਪਰ ਇਹ ਨਹੀਂ ਪਤਾ ਹੁੰਦਾ ਕਿ ਉਸ ਦਾ ਜੀਵਨ ਸਾਡੇ ਤੋਂ ਵੀ ਮੁਸ਼ਕਲ ਹੋਵੇ। ਇਸ ਲਈ ਕਾਂ ਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਾ ਸੀ। ਉਸ ਨੇ ਪਿੱਪਲ ਦਾ ਧੰਨਵਾਦ ਕੀਤਾ ਅਤੇ ਫਿਰ ਹਮੇਸ਼ਾ ਲਈ ਖੁਸ਼ ਰਹਿਣ ਦੀ ਸੋਚ ਬਣਾ ਲਈ। ਹੁਣ ਕਾਂ ਹਮੇਸ਼ਾ ਪਿੱਪਲ ਤੇ ਉੱਡਦਾ ਰਹਿੰਦਾ, ਪਿੱਪਲ ਦੇ ਪੱਤਿਆਂ ਤੇ ਨੱਚਦਾ ਟੱਪਦਾ ਰਹਿੰਦਾ। ਸਵੇਰੇ ਚੋਗਾ ਚੁਗਣ ਚਲਾ ਜਾਂਦਾ ਤੇ ਸ਼ਾਮ ਨੂੰ ਫਿਰ ਪਿੱਪਲ ਤੇ ਵਾਪਸ ਆ ਜਾਂਦਾ। ਹੌਲੀ-ਹੌਲੀ ਕਾਂ ਨੇ ਪਿੱਪਲ ਉੱਪਰ ਆਪਣਾ ਆਲ੍ਹਣਾ ਬਣਾ ਲਿਆ ਤੇ ਉਸ ਦੇ ਵਿੱਚ ਉਸ ਨੇ ਅੰਡੇ ਦਿੱਤੇ ਤੇ ਉਸ ਨੇ ਆਪਣੇ ਆਂਡਿਆਂ ਦੀ ਵੀ ਚੰਗੀ ਤਰ੍ਹਾਂ ਦੇਖਭਾਲ ਕੀਤੀ। ਪਿੱਪਲ ਵੀ ਕਾਂ ਦੇ ਆਂਡਿਆਂ ਦੀ ਪੂਰੀ ਤਰ੍ਹਾਂ ਦੇਖਭਾਲ ਕਰਦਾ, ਉਹਨਾਂ ਨੂੰ ਆਪਣੇ ਪੱਤਿਆਂ ਦੀ ਸਹਾਇਤਾ ਨਾਲ ਹਰ ਤਰ੍ਹਾਂ ਦੀ ਮੁਸੀਬਤ ਤੋਂ ਬਚਾ ਕੇ ਰੱਖਦਾ। ਹੌਲੀ-ਹੌਲੀ ਕਾਂ ਦੇ ਅੰਡਿਆਂ ਵਿੱਚੋਂ ਬਹੁਤ ਸੋਹਣੇ-ਸੋਹਣੇ ਬੱਚੇ ਨਿਕਲ ਕੇ ਆਏ ਤੇ ਹੁਣ ਕਾਂ ਆਪਣੇ ਪਰਿਵਾਰ ਨਾਲ ਬਹੁਤ ਖੁਸ਼ ਸੀ ਤੇ ਪਿੱਪਲ ਵੀ ਆਪਣੇ ਉੱਤੇ ਇੱਕ ਕਾਂ ਦੇ ਪਰਿਵਾਰ ਨੂੰ ਦੇਖ ਕੇ ਬਹੁਤ ਖੁਸ਼ ਸੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੀਵਨ ਦੀ, ਹਰੇਕ ਦੇ ਜੀਵਨ ਦੀ ਆਪਣੀ ਇੱਕ ਖੂਬੀ ਹੁੰਦੀ ਹੈ। ਜਦੋਂ ਅਸੀਂ ਆਪਣੇ ਆਪ ਨੂੰ ਨੀਵਾਂ ਸਮਝ ਲੈਂਦੇ ਹਾਂ ਤੇ ਦੂਸਰੇ ਨੂੰ ਉੱਚਾ ਸਮਝ ਲੈਂਦੇ ਹਾਂ, ਉਹ ਸਾਡੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ, ਕਿਉਂਕਿ ਪਰਮਾਤਮਾ ਨੇ ਸਭ ਨੂੰ ਇੱਕ ਬਰਾਬਰ ਨਹੀਂ ਬਣਾਇਆ। ਹਰ ਇੱਕ ਵਿੱਚ ਕੋਈ ਨਾ ਕੋਈ ਗੁਣ ਹੁੰਦਾ ਏ। ਜੋ ਉਸ ਦੂਸਰੇ ਵਿੱਚ ਗੁਣ ਹੋਵੇ, ਜੋ ਸਾਨੂੰ ਉਸ ਦੂਸਰੇ ਦਾ ਗੁਣ ਦਿਸਦਾ ਏ, ਪਰ ਹੋ ਸਕਦਾ ਉਸ ਤੋਂ ਵੀ ਵੱਡਾ ਗੁਣ ਸਾਡੇ ਅੰਦਰ ਹੋਵੇ, ਪਰ ਅਸੀਂ ਆਪਣੇ ਗੁਣ ਨੂੰ ਦੇਖਣ ਦੀ ਬਜਾਏ ਦੂਸਰੇ ਦੇ ਗੁਣਾਂ ਨੂੰ ਦੇਖਦੇ ਹਾਂ, ਜੋ ਕਿ ਸਾਡੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਇਸ ਲਈ ਸਾਨੂੰ ਹਮੇਸ਼ਾ ਅਜਿਹਾ ਨਹੀਂ ਕਰਨਾ ਚਾਹੀਦਾ। ਸਾਨੂੰ ਹਮੇਸ਼ਾ ਪਰਮਾਤਮਾ ਦੇ ਬਣਾਏ ਹੋਏ ਹਰ ਚੀਜ਼ ਤੇ ਭਰੋਸਾ ਰੱਖਣਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਜੋ ਵੀ ਕਰਦਾ ਹੈ, ਉਹ ਚੰਗੇ ਲਈ ਕਰਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।